ਜੋ ਕੁਛ ਕੈਂਡਲ ਬੇਸ ਹੋ ਗਿਆ, ਇੰਡੀਕੇਟਰ ਹੋ ਗਏ, ਪੈਟਰਨ ਹੋ ਗਏ। ਤਾਂ ਕੱਲਾ ਇਹ ਨਹੀਂ ਹੈਗਾ ਵੀ ਆਪਾਂ ਮਾਰਕੀਟ ਦੇ ਵਿੱਚ ਨਿਫਟੀ ਦੇ ਵਿੱਚ ਪੈਸਾ ਲਾਉਣਾ ਜਾਂ ਬੈਂਕ ਨਿਫਟੀ ਦੇ ਵਿੱਚ ਪੈਸਾ ਲਾਉਣਾ। ਮਾਰਕੀਟ ਦੇ ਵਿੱਚ ਕਾਫੀ ਤਰ੍ਹਾਂ ਦੀ ਇਨਵੈਸਟਿੰਗ ਹੋ ਜਾਂਦੀ ਹੈਗੀ, ਜਿਹਨੂੰ ਤੁਸੀਂ ਵੱਖਰੇ ਵੱਖਰੇ ਤਰੀਕੇ ਨਾਲ, ਜੇ ਤੁਹਾਨੂੰ ਉਹ ਚੀਜ਼ ਦੀ ਜਾਣਕਾਰੀ ਹੋਊ, ਆਪਣੇ ਪ੍ਰੋਫਿਟ ਨੂੰ, ਪੈਸੇ ਨੂੰ ਆਪਣੇ ਨੂੰ ਵਧਾ ਸਕਦੇ ਆਪਾਂ। ਜਿਵੇਂ ਆਪਾਂ ਨੇ ਹੁਣ ਤੱਕ ਸਿੱਖਿਆਗਾ ਵੀ ਮਾਰਕੀਟ ਦੇ ਵਿੱਚ ਤੁਸੀਂ ਜੇਕਰ ਸਟਾਕ ਦੇ ਵਿੱਚ ਪੈਸਾ ਇਨਵੈਸਟ ਕਰਦੇ ਹੋ, ਕੋਈ ਵੀ ਪੈਟਰਨ ਦੇਖ ਕੇ ਜਾਂ ਫਿਰ ਤੁਸੀਂ ਕੋਈ ਹੋਰ ਸਿਗਨਲ ਦੇ ਬੇਸ ਤੇ ਸਟਾਕ ਦੇ ਵਿੱਚ ਪੈਸਾ ਇਨਵੈਸਟ ਕਰਦੇ ਹੋ ਤੁਸੀਂ, ਸਟਾਕ ਕਈ ਵਾਰ ਜ਼ਿਆਦਾ ਮਹਿੰਗੇ ਹੁੰਦੇ ਨੇ। ਮਤਲਬ ਹੁਣ ਕੋਈ ਸਟਾਕ ਐਮ ਆਰ ਐਫ ਦਾ ਗਾ, ਉਹ ਡੇਢ ਲੱਖ ਦੇ ਲਵੇ ਚੱਲ ਰਿਹਾ, ਰਿਲਾਇੰਸ ਦਾ ਤਿੰਨ ਹਜ਼ਾਰ ਦਾ ਚੱਲ ਰਿਹਾ ਹੈਗਾ। ਆਪਣੇ ਕੋਲੇ ਕਈ ਵਾਰ ਪੂੰਜੀ ਘੱਟ ਹੁੰਦੀ ਹੈਗੀ, ਤਾਂ ਆਪਾਂ ਸਟਾਕ ਦੇ E T F ਖਰੀਦ ਸਕਦੇ ਹੁੰਦੇ ਹਾਂ। E T F ਹੁੰਦੇ ਨੇ ਸਟਾਕ ਦੇ ਜਿਹੜੇ E T F ਨੇਗੇ, ਉਹ ਮਤਲਬ ਸਸਤੇ ਮਿਲਦੇ ਹੁੰਦੇ ਨੇਗੇ, ਗਰੋਥ ਉਹਨਾਂ ਦੀ ਵੀ ਲੰਮੇ ਸਮੇਂ ਦੇ ਵਿੱਚ ਹੁੰਦੀ ਆ। ਇਹ ਨਾ ਹੋਵੇ ਵੀ ਆਪਣਾ ਸਟਾਕ ਤਾਂ ਦੇਖੋ ਅੱਜ ਖਰੀਦਿਆ, ਆਪਾਂ ਨੂੰ ਦਸ ਦਿਨਾਂ ਦੇ ਵਿੱਚ ਮੂਵਮੈਂਟ ਦੇ ਸਕਦੇ ਨੇਗੇ ਤੇ ਦਸ ਦਿਨਾਂ ਦੇ ਵਿੱਚ ਨੈਗੇਟਿਵ ਵੀ ਜਾ ਸਕਦੇ ਨੇਗੇ। E T F ਹੁੰਦਾਗਾ। ਹੁਣ ਜਿਹੜੇ ਇਹ ਹੁੰਦੇ ਨੇ E T F ਹੁੰਦੇ ਨੇਗੇ, E T F ਆਪਾਂ ਨੂੰ ਸਸਤੇ ਤਾਂ ਜ਼ਰੂਰ ਮਿਲ ਜਾਂਦੇ ਨੇ, ਰੇਟ ਘੱਟ ਹੁੰਦਾ ਇਹਨਾਂ ਦਾ ਬਸ, ਤੇ ਲੌਂਗ ਟਰਮ ਦੇ ਵਿੱਚ ਇਹ ਜ਼ਿਆਦਾ ਇਨਵੈਸਟ ਆਪਾਂ ਨੂੰ ਫਾਇਦਾ ਦੇ ਜਾਂਦੇ ਨੇਗੇ ਲੌਂਗ ਟਰਮ ਦੇ ਵਿੱਚ, ਜਦੋਂ ਆਪਣਾ ਕਾਫੀ ਸਾਲਾਂ ਦਾ ਵਿਊ ਹੈਗਾ। ਹੁਣ ਜੇ ਨਿਫਟੀ ਅੱਜ ਕੋਈ ਖਬਰ ਆਉਂਦੀ ਆ, ਜਿਵੇਂ ਆਪਾਂ ਮਾੜੀਆਂ ਚੰਗੀਆਂ ਖਬਰਾਂ ਦੀ ਗੱਲ ਕਰਦੇ ਸੀ ਪਹਿਲਾਂ ਕਲਾਸਾਂ ਦੇ ਵਿੱਚ, ਮੰਨ ਲਓ ਨਿਫਟੀ ਆ ਜਿਹੜੀ ਕ੍ਰੈਸ਼ ਹੋ ਗਈ, ਗਿਰ ਗਈ, ਤਾਂ ਸਟਾਕ ਦੇ ਰੇਟ ਵੀ ਗਿਰ ਜਾਂਦੇ ਨੇ, ਕੰਪਨੀਆਂ ਦੇ ਰੇਟ ਵੀ ਗਿਰ ਜਾਂਦੇ ਨੇ। ਜਿਹੜਾ E T F ਆ ਓਨਾ ਨਹੀਂ ਗਿਰਦਾ। ਜੇ ਆਪਾਂ E T F buy ਕਰਿਆ ਜਿੰਨਾ, ਜੇ ਮੰਨ ਲਓ ਇੱਕ ਪਾਸੇ ਤੁਸੀਂ ਲੱਖ ਰੁਪਇਆ ਸਟਾਕ ਚ ਲਾਇਆ ਹੈਗਾ, ਇੱਕ ਪਾਸੇ ਲੱਖ ਰੁਪਇਆ E T F ਲਾਇਆ ਉਸੇ ਸਟਾਕ ਦੀ ਕੰਪਨੀ, ਉਸੇ ਕੰਪਨੀ ਦੇ ਵਿੱਚ, ਤਾਂ ਮੰਨ ਲਓ ਜੇ ਕੰਪਨੀ ਕਿਸੇ ਕਾਰਨ ਲਗਭਗ ਸਪੋਜ਼ ਕਰ ਲਓ ਵੀ ਪੰਜਾਹ ਪਰਸੈਂਟ ਕ੍ਰੈਸ਼ ਹੋ ਗਈ ਨੀਚੇ ਨੂੰ, ਲੱਖ ਵਾਲੇ ਦਾ ਪੰਜਾਹ ਹਜ਼ਾਰ ਰਹਿ ਗਿਆ ਸਟਾਕ ਦੇ ਵਿੱਚ, ਤਾਂ E T F ਦੇ ਵਿੱਚ ਪੰਜਾਹ ਨਹੀਂ ਘਟੂਗਾ ਤੁਹਾਡਾ, ਉਹਦੇ ਵਿੱਚ ਵੀਹ ਪੱਚੀ ਮਤਲਬ ਜਾਂ ਤੀਹ ਇੰਨਾ ਇਹਦੇ ਨਾਲੋਂ ਸੇਫ ਰਹੂਗਾ। ਇੱਕੋ ਸਮੇਂ ਨਹੀਂ ਘਟਦਾ ਉਹਦੇ ਵਿੱਚ, ਇੱਕੋ ਸਮੇਂ ਉਹਦੇ ਵਿੱਚ ਵਾਧਾ ਵੀ ਨਹੀਂ। ਠੀਕ ਹੈ ਜੀ। ਉਹ ਹੁਣ ਆਪਾਂ E T F ਕਿਸੇ ਵੀ ਕੰਪਨੀ ਦੇ ਕਿੱਥੋਂ ਖਰੀਦਣੇ ਨੇਗੇ, ਹੁਣ ਆਪਾਂ ਅੱਜ ਉਹਦੇ ਉੱਤੇ ਗੱਲਬਾਤ ਕਰਾਂਗੇ। ਮੰਨ ਲਓ ਆਪਾਂ ਧਨ ਐਪ ਦੇ ਵਿੱਚ ਆ ਗਏ। ਧਨ ਐਪ ਹੋਮ ਤੱਕ ਤਾਂ ਸਾਰਿਆਂ ਨੂੰ ਖੋਲ੍ਹਣਾ ਆਉਂਦਾ ਜੀ, ਇੱਥੇ ਤੱਕ ਤਾਂ। ਹੁਣ ਇੱਥੇ ਇਹ ਤੋਂ ਬਾਅਦ ਜਾਂ ਤਾਂ ਤੁਸੀਂ ਡਾਇਰੈਕਟ ਜਿੱਥੇ ਆਪਾਂ Nifty, bank Nifty, fin Nifty select ਕਰਦੇ ਹਾਂ, ਕੋਈ ਵੀ ਸਟਾਕ ਸਿਲੈਕਟ ਕਰਦੇ ਹੋ, ਇੱਥੇ ਤੁਸੀਂ E T F ਵੀ ਸਿਲੈਕਟ ਕਰ ਸਕਦੇ ਹੋ। ਮੰਨ ਲਓ ਹੁਣ ਇੱਥੇ ਮੈਂ ਸਿਲੈਕਟ ਕਰ ਰਿਹਾ ਹਾਂਗਾ ਕਿਸੇ ਦਾ ਵੀ ਲਾ ਲਓ, ਗੋਲਡ ਦਾ ਲਾ ਲਓ, ਗੋਲਡ E T F ਆ ਗਿਆ। ਮੈਂ ਨਾਲ E T F ਲਿਖਤਾ। ਹੁਣ ਸਟਾਕ ਦੀ ਬਜਾਏ E T F ਲਿਖਣ ਨਾਲ ਆਪਾਂ ਨੂੰ ਉਸੇ ਕੰਪਨੀ ਦੇ ਜਿਹੜੇ ਦਾ ਤੁਸੀਂ ਦੇਖ ਰਹੇ ਹੋ, ਸਾਰਿਆਂ ਦਾ E T F ਆ ਗਿਆ। ਹੁਣ ਮੈਂ ਗੋਲਡ ਦਾ ਲਿਖਤਾ ਤਾਂ ਇੱਥੇ ਗੋਲਡ ਕਾਫੀ ਕੰਪਨੀਆਂ ਨੇਗੀਆਂ ਜਿਹੜੀਆਂ ਗੋਲਡ ਦੇ ਵਿੱਚ ਵੀ ਵੱਖਰੀਆਂ ਵੱਖਰੀਆਂ, ਸਾਰੀਆਂ ਦੇ E T F ਆ ਗਏ ਇੱਥੇ। ਹੁਣ ਹੁਣ ਇਹਨਾਂ ਦਾ ਰੇਟ ਆ ਜਿਹੜਾ ਉਹ ਘੱਟ ਹੁੰਦਾਗਾ। ਮੰਨ ਲਓ ਜਿਵੇਂ ਹੁਣ ਆਪਾਂ ਆਹ ਪਹਿਲੇ ਨੰਬਰ ਤੇ ਗੋਲਡ E T F ਤੇ ਓਕੇ ਕਰ ਦਿਆਂਗੇ, ਬਾਏ ਕਰਦੇ ਆਂ। ਹਾਂ, ਤੁਸੀਂ ਇੱਥੇ ਦੇਖੋ ਤਰੇਹਠ ਰੁਪਏ ਦਾ ਸ਼ੋਅ ਹੋ ਰਿਹਾ ਹੈ ਅੱਜ।
ਮੇਰੇ ਕੋਲ ਤਾਂ ਪੇਡ ਹੈ। ਪੇਡ।
ਗੋਲਡ ਵੀ ਬਹੁਤਾ, ਟਾਟਾ ਮੋਟਰ ਬਣਾਉਂਦੀ ਆ ਤਾਂ ਇਹ ਵੀ ਗੋਲਡ ਬਣਾਉਂਦੀ ਆ। ਬਹੁਤ ਕੰਪਨੀਆਂ ਨੇ, ਕੰਮ ਇਹਨਾਂ ਦੇ ਬਹੁਤ ਹੁੰਦੇ ਨੇ, ਕਰਦੇ ਨੇ ਜੀ, ਸਾਰਾ ਕੁਝ ਹੁੰਦਾਗਾ। ਐਂ ਤਾਂ ਦੇਖੋ, H D F C bank ਹੈਗੀ, ਇਹਨਾਂ ਦਾ ਵੀ ਗੋਲਡ ਆ। ਸਾਰੇ E T F ਸਾਰਿਆਂ ਦੀ ਨੇਗੇ, ਠੀਕ ਹੈ ਜੀ। ਹੁਣ ਇਹਦੇ ਵਿੱਚ ਕੀ ਹੋ ਗਿਆ? ਤਰੇਹਠ ਰੁਪਏ ਦਾ ਚੱਲ ਰਿਹਾ। ਆਪਾਂ ਜਿਵੇਂ ਸਟਾਕ ਬਾਏ ਕਰਦੇ ਸੀ ਨਾਰਮਲੀ, ਉਵੇਂ ਹੀ ਇਹਨੂੰ ਬਾਏ ਕਰਕੇ ਰੱਖ ਸਕਦੇ ਹਾਂ। ਜੇ ਤੁਸੀਂ ਇਨਵੈਸਟਿੰਗ ਤੇ ਕਰਤਾ, ਤੁਹਾਡੇ ਤਰੇਹਠ ਰੁਪਏ ਲੱਗੇ, ਇੱਕ ਤੁਹਾਡੇ ਕੋਲ E T F ਆ ਗਿਆ। ਜਿੰਨੇ ਖਰੀਦਣਾ ਚਾਹੁੰਦੇ ਹੋ ਆਪਣੀ ਅਮਾਉਂਟ ਦੇ ਹਿਸਾਬ ਨਾਲ, ਓਨੇ ਆਪਾਂ ਇਹ ਖਰੀਦ ਕੇ ਰੱਖ ਸਕਦੇ ਹਾਂ। ਲੰਮੇ ਸਮੇਂ ਦੇ ਵਿੱਚ ਇਹ ਵੀ ਆਪਾਂ ਨੂੰ ਬੈਨੀਫਿਟ ਦੇ ਜਾਂਦੇ ਨੇ ਲੌਂਗ ਟਰਮ ਦੇ ਵਿੱਚ। ਇਹਨਾਂ ਦਾ ਫਾਇਦਾ ਲੌਂਗ ਟਰਮ ਦੇ ਵਿੱਚ ਹੀ ਹੈ। ਤੇ ਇਹਦਾ ਇੱਕ ਬੈਨੀਫਿਟ ਹੋਰ ਆਗਾ। ਮੰਨ ਲਓ ਤੁਸੀਂ ਆਪਾਂ ਲਾ ਰਹੇ ਹਾਂਗੇ ਪੈਸਾ ਟੌਪ ਦੀਆਂ ਬੈਂਕਾਂ ਦੇ ਵਿੱਚ ਲਾ ਲਓ ਜਾਂ ਟੌਪ ਦੀਆਂ ਪੰਜਾਹ ਕੰਪਨੀ ਦੇ ਵਿੱਚ, ਨਿਫਟੀ ਦੇ ਵਿੱਚ ਪੈਸਾ ਲਾਉਣਾ ਆਪਾਂ ਨੇ। ਆਪਾਂ ਨੂੰ ਇਹਦਾ ਪਤਾ ਵੀ ਦੇਸ਼ ਦੀ ਗਰੋਥ ਹੋ ਰਹੀ ਆ, ਤਾਂ ਨਾਲ ਨਾਲ ਨਿਫਟੀ ਦੀ ਗਰੋਥ ਹੋ ਰਹੀ ਆ, ਤਾਂ ਆਪਾਂ ਨਿਫਟੀ ਵੀਹ ਖਰੀਦ ਸਕਦੇ ਹੁੰਦੇ ਆ। ਉਹ ਇਹਦਾ ਨਿਫਟੀ ਦਾ E T F ਆ। ਮਤਲਬ ਜਿਵੇਂ ਜਿਵੇਂ ਹੁਣ ਆਪਾਂ ਡਾਇਰੈਕਟ ਤਾਂ ਨਿਫਟੀ ਚੱਲ ਰਹੀ ਹੈ ਛੱਬੀ ਹਜ਼ਾਰ ਤੇ, ਆਪਾਂ ਛੱਬੀ ਹਜ਼ਾਰ ਲਾ ਕੇ ਤਾਂ ਨਹੀਂ ਇਹਨੂੰ ਖਰੀਦ ਸਕਦੇ ਵੀ ਆਪਾਂ ਲੰਮੇ ਸਮੇਂ ਲਈ ਰੱਖ ਲਿਆ। ਇਹਦਾ E T F ਖਰੀਦ ਸਕਦੇ ਆਪਾਂ। ਜਿਵੇਂ ਨਿਫਟੀ ਦੇ ਵਿੱਚ ਗਰੋਥ ਹੋਈ ਜਾਊ, ਉਵੇਂ ਇਹਦਾ E T F ਦਾ ਰੇਟ ਵਧੀ ਜਾਊ, ਉਹ ਆਪਣਾ ਪੈਸਾ ਬਣੀ ਜਾਊ। ਇਹ ਤਾਂ ਪਤਾ ਹੀ ਹੈ ਵੀ ਦੇਸ਼ ਦੀ ਗਰੋਥ ਹੋ ਰਹੀ ਹੈਗੀ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਤੁਸੀਂ ਦੇਸ਼ ਦੀਆਂ ਟੌਪ ਦੀਆਂ ਪੰਜਾਹ ਕੰਪਨੀਆਂ, ਪੱਚੀ ਕੰਪਨੀਆਂ, ਪੰਜ ਸੌ ਕੰਪਨੀ, ਸੌ ਕੰਪਨੀ, ਜਿਹੜੇ ਮਰਜ਼ੀ ਦਾ E T F ਖਰੀਦ ਸਕਦੇ ਹੋ। ਸਮਾਲ ਕੈਪ, ਮਿਡ ਕੈਪ, ਉਹ ਕੀ ਹੁੰਦਾ ਅੱਜ ਹੀ ਆਪਾਂ ਉਹ ਕਰਵਾਵਾਂਗੇ ਅੱਗੇ, ਠੀਕ ਹੈ ਜੀ। E T F ਤੁਸੀਂ ਕਿਸੇ ਸਟਾਕ ਦਾ ਵੀ ਖਰੀਦ ਸਕਦੇ ਹੋ। ਜਿਵੇਂ ਹੁਣ ਇੱਥੇ ਟਾਟਾ ਗੋਲਡ ਹੈਗਾ, ਟਾਟਾ ਦਾ ਗੋਲਡ E T F ਆ। ਹੁਣ ਮੈਂ ਤੁਹਾਨੂੰ ਗੋਲਡ ਤੇ ਜ਼ਿਆਦਾ ਜ਼ੋਰ ਕਿਉਂ ਦੇ ਰਿਹਾਗਾ? ਇਹਦੇ ਵਿੱਚ ਵੀ ਕੋਈ ਲੌਜੀਕ ਆ। ਮੰਨ ਲਓ ਤੁਸੀਂ ਕਿਸੇ ਵੀ ਕੰਪਨੀ ਦੇ E T F ਖਰੀਦ ਰਹੇ ਹੋ, ਕਿਸੇ ਦੇ ਵੀ ਖਰੀਦੋ, ਜਿਨ੍ਹਾਂ ਦੇ ਸਟਾਕ ਨੇਗੇ ਤੁਸੀਂ ਉਹਨਾਂ ਦੇ ਖਰੀਦ ਰਹੇ ਹੋ, ਆਪਣਾ ਪੋਰਟਫੋਲੀਓ ਡਿਜ਼ਾਈਨ ਕਰ ਰਹੇ ਹੋ ਤੁਸੀਂ। ਤੁਹਾਨੂੰ ਹੋਇਆ ਵੀ ਮਤਲਬ ਅੱਜ ਮੈਨੂੰ ਪੰਜ ਹਜ਼ਾਰ ਦਾ ਪ੍ਰੋਫਿਟ ਹੋਇਆ, ਅੱਜ ਛੇ ਹਜ਼ਾਰ ਦਾ ਪ੍ਰੋਫਿਟ ਹੋਇਆ ਜਾਂ ਪੰਜ ਦਾ ਹੋਇਆ, ਜਿੰਨਾ ਵੀ, ਮੈਂ ਉਹਦੇ ਵਿੱਚੋਂ ਕੁਛ E T F ਖਰੀਦਣੇ ਨੇ, ਕਿਉਂਕਿ ਆਪਾਂ ਸਾਰਾ ਪੈਸਾ ਜੇਕਰ ਉਹਦੇ ਵਿੱਚੋਂ ਨਹੀਂ ਕੱਢਾਂਗੇ, ਫਿਰ ਕਿਸੇ ਦਿਨ ਆਪਾਂ ਲਾਲਚ ਦੇ ਵਿੱਚ ਆ ਕੇ ਸਾਰਾ ਪੈਸਾ ਇਨਵੈਸਟ ਕਰ ਦਿੰਦੇ ਆ, ਜਿਹਦੇ ਵਿੱਚ ਕਿਸੇ ਦਿਨ ਲਾਸ ਵੀ ਹੋ ਸਕਦਾ। ਤੁਸੀਂ ਨੇ ਇੱਕ ਰੂਲ ਬਣਾਉਣਾ ਵੀ ਮੇਰਾ ਜਿੰਨਾ ਕੁ ਪ੍ਰੋਫਿਟ ਹੈ, ਪ੍ਰੋਫਿਟ ਦਾ ਕੁਛ ਕੁ ਪੈਸਾ ਮੈਂ ਆਪਣੇ E T F ਖਰੀਦੂੰਗਾ ਜਾਂ ਕੁਛ ਹੋਰ ਨਾਲ ਆਪਣਾ ਪੋਰਟਫੋਲੀਓ ਅਲੱਗ ਤੋਂ ਡਿਜ਼ਾਈਨ ਕਰੂੰਗਾ।
ਅਮਾਉਂਟ ਹੈ ਲੌਂਗ ਪੀਰੀਅਡ?
E T F ਚ ਜੀ ਨਹੀਂ, ਜਦੋਂ ਮਰਜ਼ੀ ਵੇਚ ਦਿਓ ਜੀ, ਜਦੋਂ ਮਰਜ਼ੀ ਵੇਚ ਦਿਓ ਤੁਸੀਂ।
ਸਰ, ਇੱਕ ਦੇ ਨਾਲ ਉਹਦੇ ਵਿੱਚ ਚਾਰ ਪੰਜ ਯੂਨਿਟ ਸਿਲੈਕਟ ਕੀਤੇ ਹੋਣਗੇ ਜਿਹੜੇ ਜ਼ਿਆਦਾ ਬੈਟਰ
ਹਾਂ, ਉਹੀ ਚੀਜ਼ ਮੈਂ ਸਮਝਾ ਰਿਹਾ ਜੀ ਹੁਣ।
ਉਹ ਇੱਕ ਟਾਈਮ ਤੇ ਚਾਰੇ ਤੇ ਘੱਟ ਨਹੀਂ ਸਕਦੇ।
ਦੇਖੋ, ਜੇ ਤੁਸੀਂ ਵੰਡ ਕੇ ਪੈਸਾ ਲਾਓਗੇ ਨਾ ਕਿਸੇ ਵੀ ਕੰਪਨੀ ਦੇ ਵਿੱਚ, ਆਪਾਂ ਇੱਕ 'ਚ ਤਾਂ ਪੈਸਾ ਇਨਵੈਸਟ ਨਹੀਂ ਕਰਾਂਗੇ, ਆਪਾਂ ਕਾਫੀ ਕੰਪਨੀਆਂ ਦੇ E T F ਬਦਲ ਬਦਲ ਕੇ ਖਰੀਦਾਂਗੇ। ਖਰੀਦ ਕੇ ਤੁਸੀਂ ਚਾਹੇ ਉਹ B S E ਦੇ ਖਰੀਦ ਲਓ, ਚਾਹੇ ਉਹ ਨਿਫਟੀ ਦੇ ਖਰੀਦ ਲਓ, ਚਾਹੇ ਟੌਪ ਦੀਆਂ ਕੰਪਨੀਆਂ ਦੇ ਵਿੱਚੋਂ ਖਰੀਦ ਲਓ, ਪਰ ਉਹਦੇ ਵਿੱਚ ਕੀ ਹੋਊਗਾ, ਤੁਹਾਡੇ ਕੋਲ ਗੋਲਡ ਦਾ E T F ਹੋਣਾ ਜ਼ਰੂਰੀ ਆ। ਜਿਹੜਾ ਗੋਲਡ ਆ ਨਾ, ਇਹ ਬਹੁਤ ਵਧੀਆ ਚੀਜ਼ ਆ। ਗੋਲਡ ਦਾ ਤਾਂ ਵੈਸੇ ਵੀ ਆਪਾਂ ਨੂੰ ਪਤਾ ਵੀ ਇਹਦਾ ਰੇਟ ਵੱਧਦਾ ਹੀ ਤੁਰਿਆ ਆ ਰਿਹਾ। ਤੁਸੀਂ ਇੰਨੇ ਆਪਾਂ ਬੈਠੇ ਆ, ਕਈ ਸਾਲਾਂ ਤੋਂ ਦੇਖਿਆ ਜਾਵੇ ਤਾਂ ਗੋਲਡ ਦਾ ਰੇਟ ਵਧਿਆ ਹੀ ਆ, ਘਟਿਆ ਤਾਂ ਹੈ ਨਹੀਂਗਾ, ਠੀਕ ਹੈ ਜੀ। ਇਸੇ ਤਰ੍ਹਾਂ ਗੋਲਡ ਦਾ E T F ਜੇ ਆਪਣੇ ਪੋਰਟਫੋਲੀਓ ਦੇ ਵਿੱਚ ਹੋਊਗਾ, ਮਤਲਬ ਤੁਸੀਂ ਹੋਰ ਵੀ ਖਰੀਦੇ ਹੋਏ ਨੇ ਪੰਜ ਦਸ, ਐ ਨਹੀਂ ਹੈਗਾ ਵੀ ਆਪਾਂ ਇਕੱਲੇ ਗੋਲਡ ਦੀ ਗੱਲ ਕਰ ਰਹੇ ਹਾਂ, ਪੰਜ ਦਸ ਜਿੰਨੇ ਵੀ ਤੁਸੀਂ ਹੋਰ ਸਟਾਕ ਦੇ E T F ਖਰੀਦੇ ਨੇਗੇ, ਤਾਂ ਨਾਲ ਤੁਹਾਡੇ ਵਿੱਚ ਗੋਲਡ ਦਾ ਜੇਕਰ ਹੋਇਆ, ਇਹ ਤੁਹਾਨੂੰ ਬਚਾ ਕੇ ਰੱਖੂਗਾ।
ਜੇ ਕਿਸੇ ਟਾਈਮ ਮਾਰਕੀਟ ਕ੍ਰੈਸ਼ ਹੋ ਗਈ, ਮੰਨ ਲਓ ਮਾਰਕੀਟ ਦੇ ਵਿੱਚ ਕੋਈ ਚੀਜ਼ ਆ ਗਈ, ਮੰਦੀ ਦਾ ਮਾਹੌਲ ਆ ਗਿਆ, ਕ੍ਰੈਸ਼ ਹੋ ਗਈ, ਸਟਾਕ ਤਾਂ ਗਿਰਨਗੇ ਹੀ ਗਿਰਨਗੇ, ਨਾਲ E T F ਚਾਹੇ ਘੱਟ ਗਿਰਨ, ਗਿਰਨਗੇ ਤਾਂ ਉਹ ਵੀ। ਜਿਹੜਾ ਗੋਲਡ ਆ ਉਹ ਗਿਰਨ ਦੇ ਵਿੱਚ ਵੀ ਵਧੂਗਾ। ਇਹਨੇ ਕੀ ਕਰਨਾ, ਤੁਹਾਡਾ ਸਾਰਾ ਪੋਰਟਫੋਲੀਓ ਰੈੱਡ ਹੋਣ ਤੋਂ ਗੋਲਡ ਨੇ ਬਚਾਈ ਰੱਖਣਾ ਗਾ, ਜੇ ਤੁਸੀਂ ਨਾਲ ਗੋਲਡ ਦਾ E T F ਖਰੀਦਿਆ ਹੋਊਗਾ। ਮਤਲਬ ਜੇ ਮਾਰਕੀਟ ਉੱਪਰ ਜਾ ਰਹੀ ਆ, ਗੋਲਡ ਦਾ ਰੇਟ ਤਾਂ ਵੈਸੇ ਵੀ ਵਧ ਹੀ ਰਿਹਾਗਾ। ਜੇ ਮਾਰਕੀਟ ਨੀਚੇ ਗਿਰ ਰਹੀ ਆ, ਉਸ ਟਾਈਮ ਵੀ ਗੋਲਡ ਦਾ ਰੇਟ ਵੱਧਦਾਗਾ, ਜਦੋਂ ਕਿਤੇ ਡਰ ਦਾ ਮਾਹੌਲ ਹੁੰਦਾਗਾ। ਠੀਕ ਹੈ ਜੀ। ਹੁਣ ਆਪਾਂ ਨੇ ਗੋਲਡ ਦਾ ਵਿੱਚ E T F ਰੱਖਣਾਗਾ। ਇਹਦਾ ਇੱਕ ਬੈਨੀਫਿਟ ਹੋਰ ਆਗਾ। ਮੰਨ ਲਓ ਆਪਾਂ ਕੋਈ ਵੈਸੇ ਗੋਲਡ ਖਰੀਦ ਰਹੇ ਹਾਂ, ਆਪਾਂ ਕਿਸੇ ਤੇ ਸ਼ਾਪ ਤੋਂ ਗੋਲਡ ਖਰੀਦ ਰਹੇ ਹਾਂ, ਉਹਦੇ ਉੱਤੇ ਆਪਾਂ ਬਿੱਲ ਵਗੈਰਾ ਲੈਂਦੇ ਹੈਗੇ ਤਾਂ ਆਪਾਂ ਨੂੰ ਟੈਕਸ ਪੈਂਦਾਗਾ ਗਵਰਨਮੈਂਟ ਦਾ। ਜੇ ਤੁਸੀਂ ਗੋਲਡ ਦੇ E T F ਖਰੀਦੇ ਹੋਏ ਨੇ, ਹੈਗਾ ਤਾਂ ਇਹ ਗੋਲਡ ਹੀ ਆ, ਤਾਂ ਇਹਦੇ ਟੈਕਸ ਫ੍ਰੀ ਆ ਇਹ। ਆਪਾਂ ਟੈਕਸ ਤੋਂ ਵੀ ਬਚਦੇ ਆਂਗੇ ਇਸ ਚੀਜ਼ ਦੇ ਵਿੱਚ। ਜੇ ਦੁਕਾਨ ਤੋਂ ਲੈਂਦੇ ਆਪਾਂ, ਬਿੱਲ ਵਗੈਰਾ ਲੈਂਦੇ ਹਾਂ, ਆਪਾਂ ਨੂੰ ਟੈਕਸ ਲੱਗ ਕੇ ਆਊਗਾ, ਦੱਸੇ ਚਾਹੇ ਨਾ ਦੱਸੇ ਅਗਲਾ, ਆਪਾਂ ਨੂੰ ਉਹ ਟੈਕਸ ਲੱਗ ਕੇ ਵਿੱਚ ਆਉਂਦਾਗਾ। ਪਰ ਜੇ ਆਪਾਂ ਗੋਲਡ ਦਾ E T F ਖਰੀਦਦੇ ਆ, ਇਹਦੇ ਵਿੱਚ ਆਪਾਂ ਨੂੰ ਟੈਕਸ ਤੋਂ ਛੋਟ ਆ ਗਈ, ਟੈਕਸ ਫ੍ਰੀ ਹੈਗਾ ਇਹ। ਠੀਕ ਹੈ ਜੀ। ਹੁਣ ਇਸੇ ਤਰ੍ਹਾਂ ਜਿਹੜੇ ਇਹ E T F ਨੇ, ਆਪਾਂ Google, Facebook, Twitter ਦੇ ਵਿੱਚ ਪੈਸਾ ਨਹੀਂ ਇਨਵੈਸਟ ਕਰ ਸਕਦੇ ਆਪਣੇ ਐਪਾਂ ਦੇ ਰਾਹੀਂ। ਜੇ ਤੁਸੀਂ ਉਹਦੇ E T F ਖਰੀਦਣੇ ਚਾਹੋ ਤਾਂ ਖਰੀਦ ਸਕਦੇ ਤੁਸੀਂ। ਆਪਾਂ ਨੂੰ ਇਹਦਾ ਪਤਾ ਵੀ Google, Facebook, Twitter ਇਹ ਤਾਂ ਚੱਲਣ ਵਾਲੇ ਹੀ ਨੇ, ਸੋਸ਼ਲ ਮੀਡੀਆ ਦਾ ਯੁੱਗ ਹੈਗਾ। ਤੁਸੀਂ ਇਹਦੇ ਵਿੱਚ ਪੈਸਾ ਇਨਵੈਸਟ ਕਰ ਸਕਦੇ ਹੋ। ਇੱਥੇ ਤੁਸੀਂ ਲਿਖੋਗੇ, ਇੱਥੇ ਆ ਜਾਊਗਾ, ਆ ਪਿਆਗਾ, ਜਿਵੇਂ ਆ ਮੇਰਾ ਖਰੀਦਾ ਪਿਆਗਾ, ਤੁਹਾਨੂੰ ਇਹੀ ਦਿਖਾ ਦਿੰਦਾ। ਆ ਪਿਆਗਾ, ਫੈਂਗ ਲਿਖੋਗੇ ਨਾ ਜਦੋਂ, F A N G, ਇਹ ਉਹਨਾਂ ਦਾ ਹੀ ਆ ਜਿਹਦੇ ਵਿੱਚ Google, Facebook, Twitter ਹੋ ਗਿਆ। ਆ E T F ਜਿਹੜਾ ਖਰੀਦੇ ਪਿਆਗਾ, ਤਾਂ ਇਹ ਇਹ ਆਪਣਾ ਪੈਸਾ ਉਹਨਾਂ ਦੀਆਂ ਕੰਪਨੀਆਂ 'ਚ ਇਨਵੈਸਟ ਹੋ ਗਿਆ। ਜਿਵੇਂ ਉਹ ਗਰੋਥ ਕਰਨਗੀਆਂ, ਉਵੇਂ ਆਪਣਾ ਪੈਸਾ ਗਰੋਥ ਕਰੂਗਾ। ਵੈਸੇ ਆਪਾਂ ਉਹਨਾਂ ਦਾ ਸ਼ੇਅਰ ਖਰੀਦ ਨਹੀਂ ਸਕਦੇ। ਹਾਂਜੀ,
ਤੁਹਾਨੂੰ ਵਿੱਚ M E N F M E N F ਜਿਹੜੀ ਦਾ ਫਾਰਮੂਲਾ ਹੈ ਅਸੀਂ M E N
E T F ਖਰੀਦ ਸਕਦੇ ਆ ਉਹਨਾਂ ਦੇ, ਆਪਾਂ ਸਟਾਕ ਨਹੀਂ ਖਰੀਦ ਸਕਦੇ। ਆ E T F ਦੇ ਵਿੱਚ Google, Facebook, Twitter ਵਾਲੇ ਆ ਗਏ ਸਾਰੇ।
ਇਹ ਸਾਰੀ
ਹਾਂ, ਜੇ ਇਹਦੇ ਵਿੱਚ ਆਪਾਂ ਅਹ, ਮਤਲਬ ਪੈਸਾ ਲਾਤਾ ਤਾਂ ਆਪਣਾ ਉਹਨਾਂ 'ਚ ਪੈਸਾ ਲੱਗ ਗਿਆ, ਸਟਾਕ ਨਹੀਂ ਖਰੀਦਿਆ, ਆਪਾਂ ਉਹਦਾ E T F ਖਰੀਦ ਲਿਆ। ਠੀਕ ਹੈ ਜੀ। ਤੇ ਇਸੇ ਤਰ੍ਹਾਂ ਜਿਵੇਂ ਟਾਟਾ ਗੋਲਡ ਦਾ E T F ਹੈਗਾ, ਆਪਾਂ ਪਹਿਲਾਂ ਆਪਾਂ ਗੱਲ ਕਰੀਏ, ਇਹਦਾ ਰੇਟ ਘੱਟ ਹੈਗਾ। ਉਹ ਜਿਹੜਾ ਆਪਾਂ ਪਹਿਲੇ ਨਿਪੋਨ ਵਾਲਾ ਦੇਖਿਆ ਸੀ ਤਰੇਹਠ ਰੁਪਏ ਦਾ ਸੀ, ਇਹਦਾ ਸੱਤ ਰੁਪਏ ਦਾ ਰੇਟ ਹੈਗਾ। ਅਲੱਗ-ਅਲੱਗ ਰੇਟ ਨੇ ਅਲੱਗ-ਅਲੱਗ ਕੰਪਨੀਆਂ ਦੇ। ਤੁਸੀਂ ਜੇ ਲੌਂਗ ਟਰਮ ਲਈ ਸੋਚ ਕੇ ਖਰੀਦ ਰਹੇ ਹੋ, ਫਿਰ ਜਿਹੜੀ ਮਰਜ਼ੀ ਚ ਖਰੀਦੋ, ਲੌਂਗ ਟਰਮ ਦਾ ਵਿਊ ਹੈ ਜੀ, ਫਿਰ ਆਪਾਂ ਨੂੰ ਕੋਈ ਖਤਰਾ ਨਹੀਂ ਹੈਗਾ।
ਸਭ ਨੂੰ ਸਰਚ ਕਰਕੇ ਪਤਾ ਲੱਗੂਗਾ ਕਿਹੜੇ ਕਿੱਦਾਂ ਕਿੱਦਾਂ।
ਹਾਂ, ਉਹ ਆਪਾਂ ਨੂੰ ਉੱਥੇ ਦੇਖੇ ਤੋਂ ਹੀ ਪਤਾ ਲੱਗੂਗਾ।
ਸਰ, ਇੰਡੈਕਸ ਸਰ, ਇੰਡੈਕਸ ਵਿੱਚ ਫਾਇਦਾ ਕਰਦੇ ਆ ਆਪਾਂ ਇੰਡੈਕਸ ਬੈਟਰੀਜ਼ ਦਾ ਜਾਂ ਨਿਫਟੀ ਦਾ।
ਹਾਂ, ਉਹ ਫਾਇਦਾ ਵੀਰੇ, ਕਿਉਂਕਿ ਦੇਖੋ ਨਿਫਟੀ ਪਿਛਲੇ ਸਾਲ ਕਿੰਨੇ ਤੇ ਸੀ, ਹੁਣ ਕਿੰਨੇ ਤੇ ਆ, ਗਰੋਥ ਕੀਤੀ ਆ, ਤਾਂ ਉਸੇ ਤਰ੍ਹਾਂ ਆਪਣਾ E T F ਵਧੂਗਾ। ਉਹ ਨਿਫਟੀ 'ਚ ਤਾਂ ਆਪਾਂ ਡਾਇਰੈਕਟ ਪੈਸਾ ਲਾ ਕੇ ਨਹੀਂ ਨਾ ਛੱਡ ਸਕਦੇ। ਨਿਫਟੀ 'ਚ ਇਹ ਤਾਂ ਹੈ ਨਹੀਂ ਵੀ ਆਪਾਂ ਛੱਬੀ ਹਜ਼ਾਰ ਦੀ ਹੁਣ ਖਰੀਦ ਕੇ ਛੱਡ ਲਈਏ, ਇਹਦਾ E T F ਖਰੀਦ ਸਕਦੇ ਹਾਂ। ਜੇ ਹੁਣ ਜ਼ਿਆਦਾ ਕ੍ਰੈਸ਼ ਹੁੰਦੀ ਆ ਤਾਂ ਆਪਾਂ ਨੂੰ E T F ਘੱਟ ਕ੍ਰੈਸ਼ ਹੁੰਦੇ ਨੇ, ਇਹ ਵੀ ਚੀਜ਼ ਆ। ਪਰ ਇਹ ਆ ਵੀ ਸਟੇਬਲ ਜੇ ਰਹਿੰਦਾਗਾ ਇਹ, ਘੱਟ ਜ਼ਿਆਦਾ ਪ੍ਰੋਫਿਟ ਜ਼ਿਆਦਾ ਲਾਸ ਨਹੀਂ ਜੇ ਆਪਾਂ।